ਸਤਿ ਸ਼੍ਰੀ ਅਕਾਲ ਜੀ। ਰੂਪ ਤੇ ਰਾਜਦੀਪ ਨੂੰ ਪਹਿਲਾਂ ਪਿਆਰ ਹੋਇਆ ਤੇ ਫਿਰ ਵਿਆਹ ਹੋ ਗਿਆ। ਵਿਆਹ ਤੋਂ 2 ਹਫ਼ਤਿਆਂ ਬਾਅਦ ਜਦੋਂ ਰੂਪ ਦਾ ਘਰ ਵਾਲਾ ਕੰਮ ਤੇ ਜਾਣ ਦੇ ਲਈ ਸਵੇਰੇ ਉੱਠਿਆ ਤਾਂ ਆਪਣਾ ਮੂੰਹ ਧੋਣ ਦੇ ਲਈ ਬਾਥਰੂਮ ਵਿੱਚ ਗਿਆ। ਜਦੋਂ ਉਹਨੇ ਸ਼ੀਸ਼ੇ ਵਿੱਚ ਵੇਖਿਆ ਕਿ ਉਹਦੇ ਮੂੰਹ ਉੱਤੇ ਅਲੱਗ-ਅਲੱਗ ਰੰਗਾਂ ਦੇ ਨਾਲ ਕੁਝ ਬਣਿਆ ਹੋਇਆ ਸੀ। ਉਹਦੀ ਸਿੱਧੀ ਸਾਦੀ ਘਰਵਾਲੀ ਦੀਆਂ ਬੱਚਿਆਂ ਵਾਲੀਆਂ ਤੇ ਮਾਸੂਮ ਹਰਕਤਾਂ ਸੀ। ਉਹਨੇ ਸੁੱਤੇ ਹੋਏ ਦੇ ਉਹਦੇ ਮੂੰਹ ਤੇ ਕੁਝ ਲਿਖ ਦਿੱਤਾ ਸੀ। ਉਹਨੇ ਇਹ ਸਾਰਾ ਕੁਝ ਬੜੇ ਹੀ ਪਿਆਰ ਨਾਲ ਲਿਖਿਆ ਸੀ। ਉਹ ਉਹਦੇ ਤੇ ਹੱਸਣ ਦੇ ਲਈ ਤਿਆਰ ਹੀ ਖੜੀ ਸੀ। ਸਵੇਰੇ ਉਹ ਉਹਦੇ ਪਿੱਛੇ ਦੌੜੇਗਾ, ਉਹਨੂੰ ਫੜ ਕੇ ਉਹਦੀ ਗੱਲ੍ਹ ਨੂੰ ਖਿੱਚੂਗਾ, ਫਿਰ ਉਹਨੂੰ ਘੁੱਟ ਕੇ ਗਲ ਨਾਲ ਲਾਊਗਾ ਤੇ ਉਹਨੂੰ ਕਹੂਗਾ ਕਿ ਉਹ ਉਹਨੂੰ ਬਹੁਤ ਪਿਆਰ ਕਰਦਾ ਆ। ਫਿਰ ਉਹ ਦੋਵੇਂ ਪੂਰਾ ਦਿਨ ਉਹਦੇ ਮੂੰਹ ਵੱਲ ਵੇਖ ਕੇ ਹੱਸਣਗੇ। ਰੂਪ ਵਿਚਾਰੀ ਨੇ ਪਿਛਲੀ ਰਾਤ ਹੀ ਇਹ ਸੁਪਨਾ ਵੇਖਿਆ ਸੀ, ਪਰ ਉਹਦੇ ਘਰ ਵਾਲੇ ਨੇ ਗੁੱਸੇ ਨਾਲ ਆਪਣਾ ਮੂੰਹ ਧੋਤਾ ਤੇ ਫਿਰ ਰਸੋਈ ਵਿੱਚ ਕੌਫੀ ਪੀਣ ਲਈ ਚਲਾ ਗਿਆ, ਜਿਹੜੀ ਉਹ ਰੋਜ਼ ਸਵੇਰੇ ਪੀਆ ਕਰਦਾ ਸੀ। ਉਹਦੀ ਘਰਵਾਲੀ ਅੱਜ ਕੌਫੀ ਬਣਾਉਣਾ ਹੀ ਭੁੱਲ ਗਈ ਸੀ, ਕਿਉਂਕਿ ਉਹ ਉਹਦੇ ਨਾਲ ਥੋੜਾ ਜਿਹਾ ਲੜਨਾ ਚਾਹੁੰਦੀ ਸੀ। ਉਹਨੂੰ ਆਪਣੇ ਪਤੀ ਕੋਲੋਂ ਪਿਆਰ ਦੀ ਉਮੀਦ, ਜਿਹੜੀ ਉਹਨੇ ਹਮੇਸ਼ਾ ਫਿਲਮਾਂ ਵਿੱਚ ਵੇਖੀ ਸੀ ਤੇ ਕਿਤਾਬਾਂ ਵਿੱਚ ਪੜ੍ਹੀ ਸੀ। ਪਰ ਜਦੋਂ ਉਹਨੂੰ ਕੌਫੀ ਨਾ ਮਿਲੀ ਤਾਂ ਉਹ ਗੁੱਸੇ ਹੋ ਕੇ ਉਹਦੇ ਕੋਲ ਆਇਆ। ਉਹ ਉਹਦੇ ਤੇ ਚਿੱਲਾਇਆ ਤੇ ਉਹਨੂੰ ਉਦੋਂ ਤੱਕ ਥੱਪੜ ਮਾਰਦਾ ਰਿਹਾ ਜਦੋਂ ਤੱਕ ਕਿ ਉਹਨੇ ਉਹਨੂੰ ਜ਼ਮੀਨ ਤੇ ਨਹੀਂ ਸੁੱਟ ਦਿੱਤਾ ਤੇ ਕਿਹਾ, ਮੈਂ ਤੇਰੇ ਨਾਲ ਖੇਡਣ ਦੇ ਲਈ ਵਿਆਹ ਨਹੀਂ ਕੀਤਾ। ਮੈਂ ਇੱਕ ਮਰਦ ਹਾਂ, ਛੋਟਾ ਬੱਚਾ ਨਹੀਂ ਹਾਂ। ਮੈਂ ਇੱਕ ਪਰਿਵਾਰ ਬਣਾਉਣ ਦੇ ਲਈ ਤੇਰੇ ਨਾਲ ਵਿਆਹ ਕੀਤਾ ਆ, ਤਾਂ ਕਿ ਸਾਰਿਆਂ ਦੀਆਂ ਨਜ਼ਰਾਂ ਵਿੱਚ ਮੈਂ ਇੱਕ ਮਰਦ ਬਣ ਸਕਾਂ। ਕੀ ਤੂੰ ਪਾਗਲ ਆ ਜਿਹੜੀ ਤੂੰ ਫਿਲਮਾਂ ਵਾਂਗ ਜਿਉਣਾ ਚਾਹੁੰਦੀ ਆ? ਆਪਣੇ ਸੁਪਨਿਆਂ ਨੂੰ ਛੱਡ ਕੇ ਜਾਗ। ਤੂੰ ਕਿਸੇ ਫਿਲਮ ਦੀ ਐਕਟਰ ਨਹੀਂ ਆ। ਜਿਹੜੀਆਂ ਕਹਾਣੀਆਂ ਤੂੰ ਪੜ੍ਹਦੀ ਆ, ਉਹ ਸਾਰੀਆਂ ਖਤਮ ਹੋ ਚੁੱਕੀਆਂ ਨੇ। ਕਹਾਣੀਆਂ ਨਾਲ ਘਰ ਨਹੀਂ ਬਣਦੇ ਤੇ ਨਾ ਹੀ ਖਾਣਾ ਬਣਦਾ ਆ। ਇਹ ਕਹਾਣੀਆਂ ਤੇਰੇ ਬੱਚਿਆਂ ਨੂੰ ਨਹੀਂ ਪਾਲਣਗੀਆਂ। ਰੂਪ ਵਿਚਾਰੀ ਮਾਸੂਮ ਜਿਹੀ ਖੜੀ ਰੋ ਰਹੀ ਸੀ ਤੇ ਆਪਣੇ ਦੁਪੱਟੇ ਨਾਲ ਆਪਣੇ ਹੰਝੂ ਪੂੰਝ ਰਹੀ ਸੀ। ਉਹਦੇ ਘਰ ਵਾਲੇ ਨੇ ਉਹਦੇ ਤੇ ਗੁੱਸਾ ਦਿਖਾਉਂਦੇ ਹੋਏ ਕਿਹਾ, ਅੱਜ ਮੈਂ ਆਪਣੇ ਦੋਸਤਾਂ ਨੂੰ ਲੰਚ ਤੇ ਬੁਲਾਉਂਗਾ। ਮੈਂ ਚਾਹੁੰਦਾ ਹਾਂ ਕਿ ਜਦੋਂ ਉਹ ਆਉਣ ਤਾਂ ਸਾਰਾ ਖਾਣਾ ਤਿਆਰ ਹੋ ਜਾਵੇ। ਤੂੰ ਸਮਝ ਗਈ ਆ ਨਾ? ਤੇ ਜੇ ਖਾਣ ਪੀਣ ਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਤੇਰੇ ਤੇ ਅਫਸੋਸ ਨਹੀਂ ਹੋਊਗਾ। ਉਹ ਉਸ ਵਕਤ ਖੁਦ ਨੂੰ ਇਹੋ ਜਿਹੇ ਮਰਦ ਦੇ ਰੂਪ ਵਿੱਚ ਦੇਖ ਰਿਹਾ ਸੀ ਕਿ ਜਿਹਦੀ ਘਰਵਾਲੀ ਉਹਦੀਆਂ ਇੱਛਾਵਾਂ ਤੇ ਚੱਲਦੀ ਆ, ਤੇ ਉਹ ਆਪਣੀ ਘਰਵਾਲੀ ਨੂੰ ਉਸੇ ਤਰ੍ਹਾਂ ਦੁਖੀ ਕਰਕੇ ਬਾਹਰ ਚਲਾ ਗਿਆ।
ਉਹ ਉੱਥੇ ਖਲੋਤੀ ਇੰਨੀ ਜ਼ੋਰ-ਜ਼ੋਰ ਨਾਲ ਰੋ ਰਹੀ ਸੀ ਕਿ ਉਹ ਠੀਕ ਤਰ੍ਹਾਂ ਨਾਲ ਸਾਹ ਵੀ ਨਹੀਂ ਲੈ ਪਾ ਰਹੀ ਸੀ। ਉਹ ਛੇਤੀ ਨਾਲ ਦੁਪਹਿਰ ਦੇ ਖਾਣੇ ਦੀ ਤਿਆਰੀ ਕਰਨ ਲੱਗੀ। ਉਹਦੀਆਂ ਅੱਖਾਂ ਵਿੱਚੋਂ ਲਗਾਤਾਰ ਅੱਥਰੂ ਵਹਿ ਰਹੇ ਸੀ। ਉਹਦਾ ਘਰ ਵਾਲਾ ਉਸ ਦਿਨ ਤੇ ਕੰਮ ਤੇ ਨਹੀਂ ਗਿਆ, ਆਪਣੇ ਦੋਸਤ ਦੇ ਘਰ ਚਲਾ ਗਿਆ। ਉਹ ਸੋਚ ਰਿਹਾ ਸੀ ਕਿ ਉਹਨੇ ਜੋ ਕੀਤਾ ਉਹ ਸਹੀ ਕੀਤਾ ਜਾਂ ਗਲਤ। ਉਹ ਆਪਣੇ ਦੋਸਤ ਨੂੰ ਜਾ ਕੇ ਸਾਰਾ ਕੁਝ ਦੱਸਣ ਲੱਗਾ। ਅੱਜ ਮੈਂ ਆਪਣੀ ਘਰਵਾਲੀ ਨੂੰ ਇਹ ਇਹ ਕਿਹਾ, ਇਸ ਤਰ੍ਹਾਂ ਝਿੜਕਿਆ, ਇਵੇਂ ਮਾਰਿਆ। ਪਰ ਉਹਦਾ ਦੋਸਤ ਉਹਦੇ ਵਰਗਾ ਨਹੀਂ ਸੀ। ਉਹਨੇ ਉਹਨੂੰ ਆਪਣੀ ਗੱਲ ਪੂਰੀ ਕਰਨ ਦੀ ਆਗਿਆ ਨਹੀਂ ਦਿੱਤੀ ਤੇ ਇਹ ਕਹਿੰਦੇ ਹੋਏ ਉਹਨੂੰ ਵਿੱਚ ਹੀ ਰੋਕ ਦਿੱਤਾ ਕਿ ਕਿਹੋ ਜਿਹਾ ਮਰਦ ਆਂ ਤੂੰ, ਇਹ ਕਿਹੋ ਜਿਹੀਆਂ ਕਰਤੂਤਾਂ ਤੇਰੇ ਅੰਦਰ ਭਰੀਆਂ ਨੇ, ਤੂੰ ਇਹੋ ਜਿਹਾ ਪਿਆਰ ਆਪਣੀ ਘਰਵਾਲੀ ਨਾਲ ਕਰਦਾ ਆ? ਕੀ ਤੂੰ ਇੱਕ ਚੰਗਾ ਘਰ ਵਾਲਾ ਆ? ਕੀ ਤੂੰ ਪਰਮਾਤਮਾ ਦਾ ਉਹ ਵਚਨ ਨਹੀਂ ਸੁਣਿਆ ਕਿ ਔਰਤਾਂ ਦੇ ਪ੍ਰਤੀ ਦਿਆਲੂ ਰਹੋ? ਔਰਤਾਂ ਕੱਚ ਦੀਆਂ ਬਣੀਆਂ ਬੋਤਲਾਂ ਵਰਗੀਆਂ ਹੁੰਦੀਆਂ ਨੇ। ਸਾਨੂੰ ਉਹਨਾਂ ਦੇ ਨਾਲ ਨਰਮੀ ਨਾਲ ਪੇਸ਼ ਆਉਣਾ ਚਾਹੀਦਾ ਆ, ਉਹਨਾਂ ਦੇ ਪ੍ਰਤੀ ਦਿਆਲੂ ਹੋਣਾ ਚਾਹੀਦਾ ਆ, ਉਹਨਾਂ ਦੇ ਨਾਲ ਪਿਆਰ ਨਾਲ ਪੇਸ਼ ਆਉਣਾ ਚਾਹੀਦਾ ਆ, ਉਹਨਾਂ ਨੂੰ ਫਿਟਕਾਰਨਾ ਨਹੀਂ ਚਾਹੀਦਾ, ਔਰਤਾਂ ਨੂੰ ਤੋੜਨਾ ਨਹੀਂ ਚਾਹੀਦਾ। ਤੂੰ ਜੋ ਕੁਝ ਕੀਤਾ, ਸਮੇਂ ਪਹਿਲਾਂ ਆਪਣੀ ਘਰਵਾਲੀ ਨੂੰ ਖਾਣਾ ਬਣਾਉਣ ਤੇ ਬੱਚਿਆਂ ਦੀ ਪਰਵਰਿਸ਼ ਦੇ ਬਾਰੇ ਜੋ ਵੀ ਦੱਸਿਆ, ਉਹ ਸਾਰਾ ਕੁਝ ਉਹਨਾਂ ਦੇ ਇੱਕ ਸਧਾਰਨ ਕੰਮਾਂ ਵਿੱਚੋਂ ਇੱਕ ਆ, ਜਿਨ੍ਹਾਂ ਨੂੰ ਤਾਂ ਉਹ ਰੋਜ਼ ਕਰਦੀ ਆ। ਤੇ ਤੇਰਾ ਉਹਦੇ ਨਾਲ ਪਿਆਰ ਤੇ ਉਹਨੂੰ ਇੱਜ਼ਤ ਦੇਣ ਦੇ ਨਾਲ ਉਹ ਇਹ ਜ਼ਿੰਮੇਵਾਰੀ ਨੂੰ ਹੋਰ ਵੀ ਚੰਗੀ ਤਰ੍ਹਾਂ ਨਿਭਾ ਸਕੂਗੀ। ਉਹ ਤੈਨੂੰ ਦੱਸੇ ਬਿਨਾਂ ਘਰ ਦੇ ਉਹ ਸਾਰੇ ਕੰਮ ਕਰੂਗੀ ਜਿਹੜੇ ਤੂੰ ਚਾਹੁੰਦਾ ਆ। ਉਹ ਤੇਰੀ ਨੌਕਰਾਣੀ ਨਹੀਂ ਆ। ਤੂੰ ਉਹਦੇ ਨਾਲ ਇਸੇ ਲਈ ਨਹੀਂ ਵਿਆਹ ਕੀਤਾ ਕਿ ਜਦੋਂ ਉਹਦੀ ਜ਼ਰੂਰਤ ਪਵੇ ਤਾਂ ਤੂੰ ਉਹਨੂੰ ਇਸਤੇਮਾਲ ਕਰੇਂ, ਨਹੀਂ ਤਾਂ ਉਹਨੂੰ ਕੂੜੇ ਦੀ ਤਰ੍ਹਾਂ ਸੁੱਟ ਦੇਵੇਂ। ਮੇਰੇ ਦੋਸਤ, ਉਹ ਤੇਰੀ ਘਰਵਾਲੀ ਆ, ਤੇਰਾ ਜੀਵਨ ਆ, ਤੇਰਾ ਸਭ ਕੁਝ ਆ। ਉਹਨੂੰ ਪਰੇਸ਼ਾਨ ਨਾ ਕਰ। ਰੱਬ ਕੋਲੋਂ ਮਾਫੀ ਮੰਗ ਤੇ ਆਪਣੀ ਘਰਵਾਲੀ ਦੇ ਕੋਲ ਵਾਪਸ ਜਾ। ਉਹਦੀ ਇੱਜ਼ਤ ਕਰ ਤੇ ਜ਼ਿੰਦਗੀ ਵਿੱਚ ਫਿਰ ਕਦੀ ਵੀ ਉਹਨੂੰ ਕੋਈ ਤਕਲੀਫ ਨਾ ਦੇਵੀਂ। ਰਾਜਦੀਪ ਬਹੁਤ ਦੁਖੀ ਹੋਇਆ ਤੇ ਬਹੁਤ ਪਛਤਾਇਆ ਵੀ। ਉਹਨੇ ਆਪਣੇ ਅੰਦਰ ਇੱਕ ਕਮਜ਼ੋਰੀ ਜਿਹੀ ਮਹਿਸੂਸ ਕੀਤੀ। ਉਹ ਰੋ ਰਿਹਾ ਸੀ। ਉਹ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਸੀ ਤੇ ਫਿਰ ਉਹਨੇ ਆਪਣੀ ਘਰਵਾਲੀ ਨੂੰ ਇਹ ਦੱਸਣ ਦੇ ਲਈ ਫੋਨ ਕੀਤਾ ਕਿ ਉਹਨੇ ਆਪਣੇ ਦੋਸਤਾਂ ਦੇ ਨਾਲ ਦੁਪਹਿਰ ਦਾ ਲੰਚ ਕੈਂਸਲ ਕਰ ਦਿੱਤਾ ਆ, ਉਹ ਘਰ ਆ ਰਿਹਾ ਆ।
ਮੈਂ ਤੇਰੇ ਨਾਲ ਬਹਿ ਕੇ ਖਾਣਾ ਖਾਊਂਗਾ। ਮੈਂ ਤੈਨੂੰ ਬਹੁਤ ਯਾਦ ਕਰ ਰਿਹਾ ਆਂ। ਫੋਨ ਦੀ ਘੰਟੀ ਵੱਜੀ, ਪਰ ਉਹਨੇ ਫੋਨ ਨਹੀਂ ਚੁੱਕਿਆ। ਉਹਨੇ ਵਾਪਸ ਫਿਰ ਫੋਨ ਕੀਤਾ, ਪਰ ਕਿਸੇ ਨੇ ਜਵਾਬ ਨਹੀਂ ਦਿੱਤਾ। ਉਹਨੇ ਕਿਹਾ, ਕੋਈ ਗੱਲ ਨਹੀਂ, ਸ਼ਾਇਦ ਉਹ ਕੰਮਾਂ ਵਿੱਚ ਬਿਜ਼ੀ ਹੋਊਗੀ, ਇਸ ਲਈ ਫੋਨ ਨਹੀਂ ਚੁੱਕ ਸਕੀ। ਉਹ ਘਰ ਵਾਪਸ ਗਿਆ। ਦਰਵਾਜ਼ੇ ਦੀ ਬੈਲ ਵਜਾਈ, ਪਰ ਅੰਦਰੋਂ ਕੋਈ ਜਵਾਬ ਨਹੀਂ ਆਇਆ। ਉਹਨੇ ਆਪਣੀ ਜੇਬ ਵਿੱਚੋਂ ਚਾਬੀ ਲੱਭੀ, ਪਰ ਸਵੇਰੇ ਉਹ ਗੁੱਸੇ ਨਾਲ ਚਾਬੀ ਲੈ ਕੇ ਜਾਣਾ ਹੀ ਭੁੱਲ ਗਿਆ ਸੀ। ਉਹਨੇ ਖੁਦ ਨੂੰ ਸਵਾਲ ਕੀਤਾ, ਉਹ ਕੀ ਕਰ ਰਹੀ ਹੋਊਗੀ? ਉਹਨੇ ਫਿਰ ਘਰ ਦੀ ਘੰਟੀ ਵਜਾਈ, ਪਰ ਕਿਸੇ ਨੇ ਉਹਨੂੰ ਕੋਈ ਜਵਾਬ ਨਹੀਂ ਦਿੱਤਾ। ਫਿਰ ਅਚਾਨਕ ਉਹਦਾ ਫੋਨ ਵੱਜਣ ਲੱਗਾ। ਫੋਨ ਉੱਤੇ ਉਹਦਾ ਸਾਲਾ ਸੀ। ਉਹਨੇ ਦੱਸਿਆ ਕਿ ਰੂਪ ਭੈਣ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੈਂ ਠੀਕ ਨਹੀਂ ਆ, ਮੇਰੀ ਸਿਹਤ ਬਹੁਤ ਖਰਾਬ ਹੋ ਰਹੀ ਆ, ਮੈਨੂੰ ਹਸਪਤਾਲ ਲੈ ਕੇ ਚੱਲ। ਉਹਨੇ ਦੱਸਿਆ ਕਿ ਰੂਪ ਭੈਣ ਇਹ ਸਾਰਾ ਕੁਝ ਦੱਸਦੀ ਹੋਈ ਬਹੁਤ ਰੋ ਰਹੀ ਸੀ। ਉਹ ਕਹਿ ਰਹੀ ਸੀ, ਵੀਰੇ ਛੇਤੀ ਆ ਜਾ, ਮੈਨੂੰ ਬਹੁਤ ਡਰ ਲੱਗ ਰਿਹਾ ਆ। ਇਹ ਸੁਣ ਕੇ ਉਹਦੇ ਘਰ ਵਾਲੇ ਦਾ ਸਾਹ ਇਸ ਖਿਆਲ ਨਾਲ ਜਿਵੇਂ ਰੁਕ ਹੀ ਗਿਆ ਸੀ ਕਿ ਉਹਦੇ ਨਾਲ ਕੁਝ ਬੁਰਾ ਤਾਂ ਨਹੀਂ ਹੋ ਗਿਆ ਹੋਵੇਗਾ। ਉਹਨੇ ਇੱਕ ਟੈਕਸੀ ਰੋਕੀ ਤੇ ਹਸਪਤਾਲ ਚਲਾ ਗਿਆ। ਉੱਥੇ ਉਹਨੂੰ ਉਹਦਾ ਪੂਰਾ ਪਰਿਵਾਰ ਮਿਲਿਆ। ਉਹਨਾਂ ਦੇ ਮੂੰਹ ਤੇ ਇੱਕ ਉਦਾਸੀ ਛਾਈ ਹੋਈ ਸੀ। ਉਹਨੇ ਸੋਚਿਆ ਕਿ ਉਹ ਉਹਨੂੰ ਗੁੱਸੇ ਨਾਲ ਮਿਲਣਗੇ, ਕਿਉਂਕਿ ਉਹਦੀ ਘਰਵਾਲੀ ਨੇ ਆਪਣੇ ਪੇਕੇ ਵਾਲਿਆਂ ਨੂੰ ਉਹਦੀ ਸ਼ਿਕਾਇਤ ਕੀਤੀ ਹੋਵੇਗੀ। ਪਰ ਥੋੜੀ ਦੇਰ ਬਾਅਦ ਉਹਨੂੰ ਲੱਗਿਆ ਕਿ ਉਹਦੀ ਘਰਵਾਲੀ ਨੇ ਕਿਸੇ ਨੂੰ ਕੁਝ ਵੀ ਨਹੀਂ ਦੱਸਿਆ। ਉਹ ਵੀ ਉਹਨਾਂ ਦੇ ਨਾਲ ਉੱਥੇ ਬਹਿ ਕੇ ਇੰਤਜ਼ਾਰ ਕਰਨ ਲੱਗਾ। ਕਈ ਘੰਟਿਆਂ ਬਾਅਦ ਡਾਕਟਰ ਉਹਨਾਂ ਦੇ ਕੋਲ ਆਇਆ। ਸਿਰ ਥੱਲੇ ਕਰਕੇ ਡਾਕਟਰ ਨੇ ਕਿਹਾ, I am sorry. ਅਸੀਂ ਬਹੁਤ ਕੋਸ਼ਿਸ਼ ਕੀਤੀ, ਪਰ ਅਸੀਂ ਉਹਨੂੰ ਬਚਾ ਨਹੀਂ ਪਾਏ। ਸਾਨੂੰ ਬਹੁਤ ਅਫਸੋਸ ਆ, ਉਹ ਮਰ ਗਈ ਆ। ਸ਼ਾਮ ਨੂੰ ਰਾਜਦੀਪ ਰੂਪ ਦੇ ਭਰਾ ਕੋਲੋਂ ਦੂਜੀ ਚਾਬੀ ਲੈ ਕੇ ਘਰ ਆਇਆ। ਜਿੰਦਰਾ ਖੋਲ ਕੇ ਘਰ ਦੇ ਅੰਦਰ ਗਿਆ ਤਾਂ ਟੇਬਲ ਨੂੰ ਢੱਕਿਆ ਹੋਇਆ ਪਾਇਆ। ਜਦੋਂ ਰਾਜਦੀਪ ਨੇ ਟੇਬਲ ਤੋਂ ਕੱਪੜਾ ਹਟਾਇਆ, ਟੇਬਲ ਤੇ ਬਹੁਤ ਹੀ ਸਵਾਦ ਤੇ ਸੋਹਣੇ ਤਰੀਕੇ ਨਾਲ ਖਾਣਾ ਬਣਾ ਕੇ ਅਲੱਗ-ਅਲੱਗ ਭਾਂਡਿਆਂ ਵਿੱਚ ਪਾ ਕੇ ਰੱਖਿਆ ਹੋਇਆ ਸੀ। ਉਹਨੇ ਫਰਿੱਜ ਦੇ ਉੱਤੇ ਇੱਕ ਕਾਗਜ਼ ਰੱਖਿਆ ਹੋਇਆ ਪੜ੍ਹਿਆ, ਜਿਹਦੇ ਵਿੱਚ ਲਿਖਿਆ ਹੋਇਆ ਸੀ, ਮੇਰੇ ਪਿਆਰੇ ਰਾਜਦੀਪ, ਅੱਜ ਸਵੇਰੇ ਜਿਹੜੀ ਮੈਂ ਗਲਤੀ ਕੀਤੀ, ਮੈਨੂੰ ਉਸ ਗਲਤੀ ਤੇ ਬਹੁਤ ਅਫਸੋਸ ਆ। ਤੁਸੀਂ ਮੈਨੂੰ ਮਾਫ ਕਰ ਦਿਓ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਗਲੇ ਲਗਾ ਕੇ ਕਹੋ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਤੂੰ ਮੇਰੀ ਜ਼ਿੰਦਗੀ ਆ।
ਪਰ ਮੈਂ ਆਪਣੇ ਬਚਪਨੇ ਦੀ ਵਜ੍ਹਾ ਨਾਲ ਸਮਝ ਹੀ ਨਹੀਂ ਸਕੀ ਕਿ ਤੁਸੀਂ ਮੇਰੀ ਇਸ ਹਰਕਤ ਤੇ ਗੁੱਸੇ ਹੋ ਜਾਓਗੇ। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਹੁਣ ਮੈਂ ਕਦੀ ਤੁਹਾਨੂੰ ਪਰੇਸ਼ਾਨ ਨਹੀਂ ਕਰੂੰਗੀ। ਮੈਨੂੰ ਉਮੀਦ ਆ ਕਿ ਤੁਹਾਡੇ ਦੋਸਤਾਂ ਨੂੰ ਖਾਣਾ ਬਹੁਤ ਪਸੰਦ ਆਊਗਾ। ਇਹ ਉਸ ਹਰ ਮਰਦ ਦੇ ਲਈ ਬੜੀ ਸ਼ਰਮ ਦੀ ਗੱਲ ਆ ਜਿਹੜਾ ਆਪਣੀ ਘਰਵਾਲੀ ਨੂੰ ਪਿਆਰ ਤਾਂ ਕਰਦਾ ਆ, ਪਰ ਇਹ ਭੁੱਲ ਜਾਂਦਾ ਆ ਕਿ ਆਪਣੀ ਘਰਵਾਲੀ ਤੇ ਤਰਸ ਕਰਨਾ ਤੇ ਉਹਦੇ ਨਾਲ ਪਿਆਰ ਕਰਨਾ ਵੀ ਇੱਕ ਪ੍ਰਮਾਤਮਾ ਦਾ ਹੀ ਆਦੇਸ਼ ਆ। ਆਪਣੀ ਘਰਵਾਲੀ ਨੂੰ ਹਮੇਸ਼ਾ ਯਾਦ ਰੱਖੋ। ਘਰ ਜਾਓ ਤਾਂ ਹੱਸਦੇ ਹੋਏ ਜਾਓ। ਤੁਹਾਨੂੰ ਵੇਖ ਕੇ ਤੁਹਾਡੀ ਘਰਵਾਲੀ ਵੀ ਹੱਸੇ। ਤੇ ਮੈਨੂੰ ਪਤਾ ਆ ਕਿ ਇੱਕ ਖੁਸ਼ਹਾਲ ਘਰ ਬਣਾਉਣ ਦੇ ਲਈ ਹੌਸਲਾ, ਇਮਾਨਦਾਰੀ ਤੇ ਪਿਆਰ ਦੀ ਬਹੁਤ ਜ਼ਰੂਰਤ ਹੁੰਦੀ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।